ਮੈਂ ਸਮਝਦਾ ਹਾਂ ਕਿ ਜਿੱਥੇ ਗੁਰੂ ਹਰਰਾਏ ਸਾਹਿਬ ਨੇ ਆਪਣੇ ਸੁਪੁੱਤਰ ਰਾਮ ਰਾਏ ਸਾਹਿਬ ਨੂੰ ਜਾ ਕੇ ਪੰਥ ਚੋਂ ਕੱਢਤਾ, ਤੇ ਇਹ ਸਾਡਾ ਇਤਿਹਾਸ ਹੈ। ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਕੀ ਬਾਣੀ ਨੂੰ ਤਬਦੀਲ ਕਰਕੇ ਹੁਕਮਰਾਨ ਦੇ ਪੱਖ ਦੇ ਵਿੱਚ ਪੇਸ਼ ਕਰਨ ਦਾ ਯਤਨ ਕੀਤਾ ਸੀਗਾ। ਉਸ ਪੱਧਰ ਦੀ ਗਲਤੀ ਹੈ। ਮੈਂ ਸਮਝਦਾ ਹਾਂ ਕਿ ਇਹ ਜਿਹੜਾ ਵਿਅਕਤੀ ਸੀ, ਇਹਨੂੰ ਸਾਡੀ ਗੁਰਬਾਣੀ ਨੂੰ ਤਬਦੀਲ ਕਰਕੇ ਪੇਸ਼ ਕਰਨ ਵਾਸਤੇ ਪੰਥ ਤੋਂ ਛੇਕਿਆ ਜਾਣਾ ਚਾਹੀਦਾ ਸੀਗਾ। ਜਿਵੇਂ ਅੱਜ ਇਹ ਸੋਚ ਉੱਠ ਰਹੀ ਹੈ ਕਿ ਭਾਈ ਨਰੈਣ ਸਿੰਘ ਹੋਣਾਂ ਨੂੰ ਪੰਥ ਚੋਂ ਕੱਢਿਆ ਜਾਣਾ ਚਾਹੀਦਾ ਹੈਗਾ। ਗਿਆਨੀ ਗੁਰਬਚਨ ਸਿੰਘ ਦੇ ਜਿਹੜੇ ਉਸ ਸਮੇਂ ਦੇ ਬਚਨ ਸੀ ਮਾਫੀਨਾਮੇ ਦੇ, ਉਹ ਵੀ ਪੰਥ ਨੇ ਵਾਪਸ ਕਰਾਤੇ ਹੈਗੇ ਆ। ਇਹ ਵੀ ਫੈਸਲਾ ਗਿਆਨੀ ਗੁਰਬਚਨ ਸਿੰਘ ਦਾ, ਜੋ ਦਾਗੀ ਜਥੇਦਾਰ ਸਾਬਤ ਹੋ ਰਹੇ ਹੈ, ਵਾਪਸ ਹੋਣਾ ਚਾਹੀਦਾ ਹੈ ਤੇ ਇਹਦੇ ਉੱਤੇ ਵੀ ਮੁੜ ਵਿਚਾਰ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਰਘਬੀਰ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਮੁੱਦਾ ਨਰੈਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦਾ ਬਾਦਲ ਦਲ ਨੇ ਪਾਇਆ ਹੈਗਾ। ਇਤਿਹਾਸ ਕੀ ਕਹਿੰਦਾ ਹੈ? ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬਾਬਾ ਪ੍ਰਿਥੀ ਚੰਦ, ਬਾਬਾ ਮਿਹਰਬਾਨ ਇਹ ਪੰਥ ਤੋਂ ਛੇਕੇ ਸੀਗੇ ਔਰ ਉਸ ਤੋਂ ਉਪਰੰਤ ਅਸੀਂ ਦੇਖਿਆ ਕਿ ਅਗਲੀ ਜਿਹੜੀ ਪੰਥ ਤੋਂ ਕੱਢਣ ਦੀ ਗੱਲ ਸੀ, ਉਹ ਗੁਰੂ ਹਰਰਾਏ ਸਾਹਿਬ ਨੇ ਆਪਣੇ ਸੁਪੁੱਤਰ ਬਾਬਾ ਰਾਮ ਰਾਏ ਜੀ ਦੇ ਦੁਆਲੇ ਕੀਤੀ ਸੀਗੀ। ਕੀ ਕਾਰਨ ਸੀਗਾ ਇਹ ਸਾਰਿਆਂ ਦਾ ਪੰਥ ਤੋਂ ਛੇਕਣਾ? ਇਹ ਸਾਰੇ ਦਿੱਲੀ ਦਰਬਾਰ ਮੁਗਲ ਹਕੂਮਤ ਦੇ ਪੱਖ 'ਚ ਉੱਠ ਕੇ ਸਿੱਖੀ ਨੂੰ ਬਹੁਤ ਵੱਡੀ ਇੱਕ ਸੱਟ ਮਾਰ ਰਹੇ ਸੀਗੇ। ਬਾਬਾ ਰਾਮ ਰਾਏ ਜੀ ਨੇ ਜਾ ਕੇ ਦਿੱਲੀ ਦਰਬਾਰ ਸਾਹਮਣੇ, ਮੁਗਲ ਹਕੂਮਤ ਸਾਹਮਣੇ ਮਿੱਟੀ ਮੁਸਲਮਾਨ ਦੇ ਥਾਂ ਜਾ ਕੇ ਮਿੱਟੀ ਬੇਈਮਾਨ ਦੀ ਜਾ ਕੇ ਆਖਿਆ ਸੀਗਾ, ਜਿਹਦੇ ਨਾਲ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸ਼ਬਦਾਵਲੀ ਸੀ ਤਬਦੀਲ ਕਰਕੇ ਉੱਥੇ ਇੱਕ ਮੁਗਲ ਹਕੂਮਤ ਦੇ ਪੱਖ 'ਚ ਪੇਸ਼ ਕਰਨ ਦਾ ਯਤਨ ਕੀਤਾ, ਜਿਸ ਕਰਕੇ ਗੁਰੂ ਹਰਰਾਏ ਸਾਹਿਬ ਨੇ ਉਹਨਾਂ ਨੂੰ ਛੇਕਤਾ। ਪਿਛਲੇ ਦਿਨਾਂ 'ਚ ਅਸੀਂ ਦੇਖਿਆ ਹੈਗਾ ਕਿ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹੋ ਜਿਹੇ ਬਹੁਤ ਸਵਾਲ ਉੱਠੇ ਹੈਗੇ ਆ। ਖਾਸ ਕਰਕੇ ਇੱਕ ਬਹੁਤ ਵੱਡਾ ਰੋਸ ਸੀਗਾ ਜਿਹੜਾ ਡੇਰਾ ਮੁਖੀ ਰਾਮ ਰਹੀਮ ਨੇ ਗੁਰੂ ਗ੍ਰੰਥ ਸਾਹਿਬ ਦੀ, ਸਿੱਖ ਇਤਿਹਾਸ ਦੀ, ਸਿੱਖ ਮਰਿਆਦਾ ਦੀ ਰੀਸ ਤੇ ਨਕਲ ਕਰਨ ਦਾ ਯਤਨ ਕਰਕੇ ਆਪਣਾ ਪ੍ਰੋਗਰਾਮ ਤੋਰਿਆ ਸੀ, ਜਿਹਦੇ ਬਰਖਲਾਫ ਪੂਰਾ ਸਿੱਖ ਜਗਤ ਤੁਰਿਆ ਸੀਗਾ। ਇਸ ਜਦੋਜਹਿਦ ਦੇ ਵਿੱਚ ਇਹ ਵੀ ਪਤਾ ਲੱਗਦਾ ਹੈਗਾ ਕਿ ਉਸ ਡੇਰੇ ਦੇ ਜਿਹੜੇ ਮੁਖੀ ਸੀਗੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰਾ ਸਾਹਿਬ ਚੋਂ ਕੱਢ ਕੇ ਪਾੜ ਕੇ, ਅੰਗ ਸਾੜ ਕੇ, ਗੰਦੀਆਂ ਨਾਲੀਆਂ 'ਚ ਸੁੱਟ ਕੇ, ਰੂੜੀਆਂ 'ਚ ਰੱਖਿਆ। ਔਰ ਇਹ ਸਾਰਾ ਹੋਣ ਦੇ ਨਾਤੇ ਸਿੱਖ ਪੰਥ 'ਚ ਜਿਹੜਾ ਰੋਸ ਜਾਗਿਆ ਸੀ, ਉਸ ਅਧੀਨ ਇਹਨਾਂ ਦੇ ਉੱਤੇ, ਰਾਮ ਰਹੀਮ ਦੇ ਉੱਤੇ ਸਿੱਖ ਜਗਤ ਕੋਈ ਨਾ ਕੋਈ ਐਕਸ਼ਨ ਚਾਹੁੰਦਾ ਸੀ, ਜੋ ਸਟੇਟ ਨੇ ਨਹੀਂ ਕੀਤੀ। ਸਟੇਟ ਕਿਹੜਾ? ਉਹੀ ਬਾਦਲ ਦਲ ਬੀਜੇਪੀ, ਜਿਨ੍ਹਾਂ ਨੇ ਸਿਆਸੀ ਲਾਭ ਕਰਨ ਇਸ ਤੋਂ ਲੈਣਾ ਸੀਗਾ ਔਰ ਸਿੱਖੀ ਦੇ ਉੱਤੇ ਇਹਨਾਂ ਦੀ ਕੋਈ ਨਿਗਾਹ ਨਹੀਂ ਸੀ, ਆਪਦੇ ਕਬਜ਼ੇ 'ਚ ਸਮਝਦੇ ਸੀ। ਇਹਦੀ ਹੱਦ ਉਦੋਂ ਹੋ ਗਈ ਕਿ ਰਾਮ ਰਹੀਮ ਨੂੰ ਮਾਫੀਨਾਮਾ ਗਿਆਨੀ ਗੁਰਬਚਨ ਸਿੰਘ ਨੇ ਸੁਣਾਤਾ 2015 ਦੇ ਵਿੱਚ। ਇਸ ਦੇ ਉੱਤੇ ਸਿੱਖ ਜਗਤ 'ਚ ਇੰਨਾ ਰੋਸ ਉੱਠਿਆ ਕਿ ਉਹ ਮਾਫੀਨਾਮਾ ਵੀ ਵਾਪਸ ਲੈਣਾ ਪਿਆ ਔਰ ਗਿਆਨੀ ਗੁਰਬਚਨ ਸਿੰਘ ਨੂੰ ਅਕਾਲ ਤਖਤ ਸਾਹਿਬ ਤੋਂ ਹਟਾਇਆ ਗਿਆ। ਇਹ ਇਤਿਹਾਸ ਜਾਣਦੇ ਹੋਏ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਜਦ ਉਰੇ 2014 ਦੇ ਵਿੱਚ ਅੰਮ੍ਰਿਤਸਰ ਸਾਹਿਬ 'ਚ ਬੀਜੇਪੀ ਦੀ ਹੋਮੀ ਨੇ ਗੁਰੂ ਕੀ ਨਗਰੀ ਦੇ ਉੱਤੇ ਇੱਕ ਕੱਟੜ ਆਰਐਸਐਸ ਦੇ ਸੋਚ ਵਾਲਾ ਅਰੁਣ ਜੇਟਲੀ ਉਰੇ ਖੜਾਤਾ ਸੀ, ਉਹਦਾ ਬਹੁਤ ਵੱਡਾ ਚੇਲਾ ਉਰੇ ਬਿਕਰਮਜੀਤ ਸਿੰਘ ਮਜੀਠੀਏ ਨੇ ਉਹਦਾ ਕੈਂਪੇਨ ਸੰਭਾਲਿਆ। ਉਹ ਕੈਂਪੇਨ ਸੰਭਾਲਦੇ ਹੋਏ ਉਸਨੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸਮ ਗ੍ਰੰਥ ਤੇ ਦਰਜ "ਦੇ ਸ਼ਿਵਾ ਬਰ ਮੋਹੇ ਹੈ" ਦੀ ਬਾਣੀ ਨੂੰ ਤਬਦੀਲ ਕਰਕੇ, ਜਿੱਥੇ "ਨਿਸ਼ਚੈ ਕਰ ਆਪਣੀ ਜੀਤ ਕਰੂੰ", ਉਹਨੂੰ ਤਬਦੀਲ ਕਰਕੇ ਅੱਖਰ ਬੋਲੇ, "ਨਿਸ਼ਚੈ ਕਰ ਅਰੁਣ ਜੇਤਲੀ ਕੀ ਜੀਤ ਕਰੂੰ"। ਇਹ ਵੀ ਗੁਰਬਾਣੀ ਨੂੰ ਤਬਦੀਲ ਕਰਕੇ ਆਪਣੇ ਹੁਕਮਰਾਨ ਦਿੱਲੀ ਦੇ ਜਿਹੜੇ ਮੁਖੀ ਹੈਗੇ ਆ ਬੀਜੇਪੀ, ਉਹਨਾਂ ਦੇ ਨਾਂ ਦੇ ਉੱਤੇ ਇਹਨਾਂ ਨੇ ਗੁਰਬਾਣੀ ਤਬਦੀਲ ਕਰਕੇ ਪੇਸ਼ ਕੀਤੀ। ਉਸ ਸਮੇਂ ਵੀ ਗਿਆਨੀ ਗੁਰਬਚਨ ਸਿੰਘ ਇੱਥੇ ਮੁਖੀ ਸੀਗੇ ਅਕਾਲ ਤਖਤ ਸਾਹਿਬ ਦੇ ਔਰ ਉਹਨਾਂ ਨੇ ਜਿਹੜਾ ਇਹਨਾਂ ਨੂੰ ਤਨਖਾਹ ਲਾਈ, ਉਹਦੇ ਵਿੱਚ ਗੁਰੂ ਘਰ ਦੀ ਸੇਵਾ ਉਹਨਾਂ ਨੂੰ ਲਾ ਕੇ ਇਹਨਾਂ ਨੂੰ ਮਾਫੀਨਾਮਾ ਦੇਤਾ। ਮੈਂ ਸਮਝਦਾ ਹਾਂ ਕਿ ਜਿੱਥੇ ਗੁਰੂ ਹਰਰਾਏ ਸਾਹਿਬ ਨੇ ਆਪਣੇ ਸੁਪੁੱਤਰ ਰਾਮ ਰਾਏ ਸਾਹਿਬ ਨੂੰ ਜਾ ਕੇ ਪੰਥ ਚੋਂ ਕੱਢਤਾ, ਤੇ ਇਹ ਸਾਡਾ ਇਤਿਹਾਸ ਹੈ। ਕਿਉਂ? ਕਿਉਂਕਿ ਉਹਨਾਂ ਨੇ ਗੁਰੂ ਕੀ ਬਾਣੀ ਨੂੰ ਤਬਦੀਲ ਕਰਕੇ ਹੁਕਮਰਾਨ ਦੇ ਪੱਖ ਦੇ ਵਿੱਚ ਪੇਸ਼ ਕਰਨ ਦਾ ਯਤਨ ਕੀਤਾ ਸੀਗਾ। ਉਸ ਪੱਧਰ ਦੀ ਗਲਤੀ ਹੈ। ਮੈਂ ਸਮਝਦਾ ਹਾਂ ਕਿ ਇਹ ਜਿਹੜਾ ਵਿਅਕਤੀ ਸੀ, ਇਹਨੂੰ ਸਾਡੀ ਗੁਰਬਾਣੀ ਨੂੰ ਤਬਦੀਲ ਕਰਕੇ ਪੇਸ਼ ਕਰਨ ਵਾਸਤੇ ਪੰਥ ਤੋਂ ਛੇਕਿਆ ਜਾਣਾ ਚਾਹੀਦਾ ਸੀਗਾ। ਜਿਵੇਂ ਅੱਜ ਇਹ ਸੋਚ ਉੱਠ ਰਹੀ ਹੈ ਕਿ ਭਾਈ ਨਰੈਣ ਸਿੰਘ ਹੋਣਾਂ ਨੂੰ ਪੰਥ ਚੋਂ ਕੱਢਿਆ ਜਾਣਾ ਚਾਹੀਦਾ ਹੈਗਾ। ਗਿਆਨੀ ਗੁਰਬਚਨ ਸਿੰਘ ਦੇ ਜਿਹੜੇ ਉਸ ਸਮੇਂ ਦੇ ਬਚਨ ਸੀ ਮਾਫੀਨਾਮੇ ਦੇ, ਉਹ ਵੀ ਪੰਥ ਨੇ ਵਾਪਸ ਕਰਾਤੇ ਹੈਗੇ ਆ। ਇਹ ਵੀ ਫੈਸਲਾ ਗਿਆਨੀ ਗੁਰਬਚਨ ਸਿੰਘ ਦਾ, ਜੋ ਦਾਗੀ ਜਥੇਦਾਰ ਸਾਬਤ ਹੋ ਰਹੇ ਹੈ, ਵਾਪਸ ਹੋਣਾ ਚਾਹੀਦਾ ਹੈ ਤੇ ਇਹਦੇ ਉੱਤੇ ਵੀ ਮੁੜ ਵਿਚਾਰ ਹੋਣਾ ਚਾਹੀਦਾ ਹੈ। ਕੋਈ ਗੁਰੂ ਕੀ ਬਾਣੀ ਜਿਹੜਾ ਅਚਨਚੇਤੇ ਉਹਨੂੰ ਤਬਦੀਲ ਕਰਦਾ ਹੈ, ਉਹ ਅਰਦਾਸ 'ਚ ਅਸੀਂ ਉਹਦੀ ਮਾਫੀ ਮੰਗਦੇ ਹਾਂ, ਪਰ ਉਹ ਅਚਨਚੇਤੇ ਹੁੰਦਾ ਜਿਹਦੇ ਵਿੱਚ ਬੋਲਦੇ ਕੋਈ ਗਲਤੀ ਹੋ ਜੇ। ਪਰ ਜਿਹੜਾ ਬੰਦਾ ਆਪਣੇ ਸਿਆਸੀ ਲਾਭ ਵਾਸਤੇ, ਆਪਣੇ ਸਿਆਸਤ ਨੂੰ ਵਧਾਉਣ ਵਾਸਤੇ ਗੁਰੂ ਕੀ ਬਾਣੀ ਤਬਦੀਲ ਕਰਕੇ ਉਹ ਵੀ ਉਹਨਾਂ ਦੇ ਪੱਖ 'ਚ ਪੇਸ਼ ਕਰਦਾ ਹੈ ਜਿਨ੍ਹਾਂ ਨੂੰ ਗੁਰੂ ਕੀ ਬਾਣੀ ਨਾਲ ਕੋਈ ਲਗਾਅ ਨਹੀਂ ਹੈ, ਉਹਨਾਂ ਨੂੰ ਆਪਣੀ ਹਿੰਦੂ ਹਿੰਦੀ ਹਿੰਦੁਸਤਾਨ ਦਾ ਚਾਅ ਹੈਗਾ ਤੇ ਸਿੱਖੀ ਨੂੰ ਧਾਰਾ 25 'ਚ ਉਹਨਾਂ ਨੇ ਹਿੰਦੂ ਧਰਮ ਦਾ ਹਿੱਸਾ ਬਣਾਤਾ ਹੈਗਾ। ਮੈਂ ਸਮਝਦਾ ਇਹ ਇੱਕ ਬਹੁਤ ਵੱਡੀ ਕੁੜੱਤ ਹੈ ਔਰ ਇਹਦੇ ਉੱਤੇ ਮੁੜ ਕੇ ਵਿਚਾਰ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।